ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਮੌਜੂਦਾ ਸਰਕਾਰ ਵੱਲੋਂ ਜ਼ਿਆਦਾ ਜਾਇਦਾਦਾਂ ਦੇ ਮਸਲੇ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਗ੍ਰਿਫਤਾਰ ਕੀਤਾ ਗਿਆ ਕਿ ਉਹਨਾਂ ਨੂੰ 7 ਦਿਨਾਂ ਦੀ ਰਿਮਾਂਡ ਹਾਸਲ ਕੀਤੀ ਗਈ ਸੀ, ਜਿੱਥੇ ਅੱਜ ਉਹਨਾਂ ਦੀ ਮੋਹਾਲੀ ਕੋਰਟ ਦੇ ਵਿੱਚ ਵਿਜੀਲੈਂਸ ਵੱਲੋਂ ਪੇਸ਼ੀ ਦੇ ਵਿੱਚ ਹਾਜ਼ਰ ਹੋਣਾ ਸੀ। ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਸਮੂਹ ਵਰਕਰਾਂ ਵੱਲੋਂ ਪੰਜਾਬ ਦੇ ਵਿੱਚੋਂ ਅੱਜ ਉੱਥੇ ਮੋਹਾਲੀ ਵਿੱਚ ਪਹੁੰਚਣ ਦੀ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ। ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਯੂਥ ਪ੍ਰਧਾਨ Harpal Singh Khadial, chairman cooperative society bank Sunam ਦੇ ਹਨ, ਉਹਨਾਂ ਵੱਲੋਂ ਵੀ ਜਦੋਂ ਮੋਹਾਲੀ ਦੇ ਵਿੱਚ ਪਹੁੰਚੇ ਰਹੇ, ਤਸਵੀਰਾਂ ਵੀ ਦੇਖ ਸਕਦੇ ਹੋ, ਗ੍ਰਿਫਤਾਰੀ ਕਰਨ ਲਈ ਪੁਲਿਸ ਚਾਹਵਾਨ ਹੋ ਸਕੇ। ਇਸ ਸਮੇਂ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਪੁਲਿਸ ਦੀ ਝੜਪ ਹੁੰਦੀ ਵੀ ਨਜ਼ਰ ਆ ਰਹੀਆਂ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਹਰਪਾਲ ਸਿੰਘ ਖੜਿਆਲ ਨੂੰ ਵੀ ਮੋਹਾਲੀ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈਗਾ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਅੱਜ ਗ੍ਰਿਫਤਾਰ ਕਰਨ ਲਈ ਪੂਰੀ ਤੌਰ ਤੇ ਪੰਜਾਬ ਸਰਕਾਰ ਵੱਲੋਂ ਪੁਲਿਸ ਨੂੰ ਪੂਰੇ ਜ਼ੋਰ ਸ਼ੋਰ ਦੇ ਨਾਲ ਲਗਾਇਆ ਗਿਆ ਸੀ, ਥਾਂ ਥਾਂ ਨਾਕੇ ਲਗਾਏ ਗਏ ਸਨ। ਦੇਖ ਸਕਦੇ ਹੋ ਤਸਵੀਰਾਂ ਵਿੱਚ ਹਰਪਾਲ ਸਿੰਘ ਖੜਿਆਲ ਤੇ ਹੋਰ ਅਕਾਲੀ ਦਲ ਵਰਕਰਾਂ ਦੇ ਮੋਹਾਲੀ ਦੇ ਵਿੱਚ ਪੁਲਿਸ ਨਾਲ ਝੜਪ ਹੁੰਦੀ ਨਜ਼ਰ ਆ ਰਹੀ ਹੈ, ਜਿੱਥੇ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਅਕਾਲੀ ਦਲ ਦੇ ਜ਼ਿਲ੍ਹਾ ਸੰਗਰੂਰ ਤੋਂ ਪ੍ਰਧਾਨ ਪਰਮਜੀਤ ਕੌਰ ਵਿਰਕ ਨੂੰ ਵੀ ਅੱਜ ਹਨੀ ਢਾਬੇ ਦੇ ਉੱਤੇ ਪੁਲਿਸ ਨੇ ਕੁਝ ਟਾਈਮ ਲਈ ਨਜ਼ਰਬੰਦ ਕਰ ਲਿਆ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੂੰ ਜਿੱਥੇ ਨਜ਼ਰਬੰਦ ਕੀਤਾ ਗਿਆ ਸੀ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਮੁੜਨ ਦੀ ਪੁਲਿਸ ਵੱਲੋਂ ਪੂਰੀ ਕੋਸ਼ਿਸ਼ਾਂ ਕੀਤੀਆਂ ਗਈਆਂ ਹਨ, ਜਿੱਥੇ ਕਿ ਉਹਨਾਂ ਵੱਲੋਂ ਵੀ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਉੱਥੇ ਕਿਹਾ ਕਿ ਅੰਨ੍ਹਾ ਕਾਨੂੰਨ ਹੈ ਜਿਸ ਦੇ ਵਿੱਚ ਕਿ ਸਾਨੂੰ ਧੱਕੇਸ਼ਾਹੀ ਸਾਡੇ ਤੇ ਕੀਤੀ ਜਾ ਰਹੀ ਹੈ। ਇਸ ਮਸਲੇ ਨੂੰ ਲੈ ਕੇ ਉਹਨਾਂ ਨੇ ਜਿੱਥੇ ਪੰਜਾਬ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ, ਉੱਥੇ ਹੀ ਚੰਨੋ, ਨਦਾਮਪੁਰ, ਹੋਰ ਕਈ ਜਗ੍ਹਾਵਾਂ ਤੇ ਅੱਜ ਨਾਕੇ ਲਾਏ ਗਏ ਹਨ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਮੋਹਾਲੀ ਜਾਣ ਤੋਂ ਰੋਕਣ ਦੇ ਲਈ ਪੁਲਿਸ ਤਤਪਰ ਨਜ਼ਰ ਆਈ, ਜਿੱਥੇ ਕਿ ਤਸਵੀਰਾਂ ਵੀ ਦੇਖ ਸਕਦੇ ਹੋ ਪੁਲਿਸ ਪੂਰੇ ਤਰ੍ਹਾਂ ਦੇ ਹਾਈਟੈਕ ਨਾਕੇ ਲਗਾਏ ਚੁੱਕੇ ਹਨ। ਹਰਪਾਲ ਸਿੰਘ ਖੜਿਆਲ ਮੋਹਾਲੀ ਤੋਂ ਗ੍ਰਿਫਤਾਰ ਕੀਤੇ ਗਏ, ਉੱਥੇ ਪਰਮਜੀਤ ਸਿੰਘ ਕੌਰ ਵਿਰਕ ਨੂੰ ਪੁਲਿਸ ਨੇ ਰੋਕ ਕੇ ਉਹਨਾਂ ਨੂੰ ਡਿਟੇਨ ਕੀਤਾ ਗਿਆ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਗੋਲਡੀ ਤੂਰ ਭਵਾਨੀਗੜ੍ਹ ਨੂੰ ਵੀ ਅੱਜ ਚੰਨੋ ਵਿਖੇ ਰੋਕਿਆ ਗਿਆ। ਆਓ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ, ਵੱਖ-ਵੱਖ ਵਰਕਰਾਂ ਨੇ ਕੀ ਕਿਹਾ ਆਪੋ ਇਸ ਗੱਲਾਂ ਨੂੰ ਲੈ ਕੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਹਰਪਾਲ ਸਿੰਘ ਖੜਿਆਲ ਪੂਰੀ ਜ਼ੋਰ ਸ਼ੋਰ ਦੇ ਨਾਲ ਅੱਗੇ ਵਧ ਰਹੇ ਹਨ, ਉੱਥੇ ਪੁਲਿਸ ਵੱਲੋਂ ਉਹਨਾਂ ਨੂੰ ਅਰੈਸਟ ਪਾ ਲਈ ਗਿਆ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਗੱਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਹੈ ਨਹੀਂ, ਹੈ ਨਹੀਂ ਜੀ, ਬੱਗੋਆਣੇ ਕੋਈ ਨਹੀਂ ਹੈਗਾ, ਹੈ ਨਹੀਂ ਜੀ, ਬੱਗੋਆਣੇ ਕੋਈ ਨਹੀਂ ਹੈਗਾ। ਸਾਡੇ ਬੰਦੇ ਸਾਰੇ ਦੱਸਦੇ ਨੇ ਸਾਨੂੰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
ਬਿਲਕੁਲ ਜੀ, ਤੁਸੀਂ ਦੇਖੋ ਕਿ ਜਿਹੜੇ ਅਕਾਲੀ ਸਮਰਥਕ ਨੇ, ਉਹਨਾਂ ਦਾ ਕਹਿਣਾ ਕਿ ਇੱਕ ਪਾਸੇ ਪੰਜਾਬ ਦੇ ਵਿੱਚ ਵੱਡੀ ਮਾਤਰਾ ਲਿਆਓ ਥੱਲੇ ਲਿਆਓ ਕਦੇ। ਗੋਲਡੀ। ਹਾਂਜੀ ਸਰ। ਆ ਜਾਓ। ਗੱਡੀ ਕਿਹਦੇ ਨਾਲ? ਆਰਸੀ ਆਪਣੇ ਇੰਸ਼ੋਰੈਂਸ ਪੋਲਿਊਸ਼ਨ ਦਿਖਾ ਦਿਓ। ਆ ਜਾਓ।
ਕਰਦਾ ਗਿਆ ਇਹਨਾਂ ਨੇ।
ਦੇਖੋ ਜੀ, ਅਸੀਂ ਜਾ ਰਹੇ ਸੀ ਜੀ ਚੰਡੀਗੜ੍ਹ ਨੂੰ। ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਸੀ ਉੱਥੇ। ਸਾਰੇ ਪੰਜਾਬ ਦੇ ਵਿੱਚੋਂ ਹੁੰਮ ਹੁਮਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਸਾਰੇ ਉੱਥੇ ਜਾ ਰਹੇ ਹਾਂ। ਸਾਡਾ ਕੋਈ ਇਹ ਨਹੀਂ ਹੈਗਾ ਅਸੀਂ ਇਹਨਾਂ ਨੂੰ ਝੂਠ ਬੋਲ ਰਹੇ ਹਾਂ ਵੀ ਅਸੀਂ ਅੱਜ ਅਸੀਂ ਜਾਣਾ ਉੱਥੇ ਹੈ, ਪਰ ਸਾਨੂੰ ਇਹ ਜਾਣ ਨਹੀਂ ਦੇ ਰਹੇ, ਸਾਡੇ ਨਾਲ ਧੱਕਾ ਕਰ ਰਹੇ ਨੇ। ਸਾਡੀ ਗੱਡੀ ਦੇ ਮੂਹਰੇ ਗੱਡੀ ਲਾ ਕੇ ਦੇਖੋ ਕਿੰਨੀ ਪੁਲਿਸ ਖੜੀ ਹੈ। ਦੇਖੋ, ਅਸੀਂ 7 ਜਾਣੇ ਇੱਕ ਗੱਡੀ 'ਚ ਬੈਠੇ ਆ, ਪਰ ਇਹ ਕੁੱਤੀ ਸਰਕਾਰ ਦੇ ਦੇਖੋ ਚਾਰੇ, ਦੇਖੋ ਕੀ ਕਰਤੂਤਾਂ ਕਰ ਰਹੀ ਹੈ।
ਨਹੀਂ, ਉੱਥੇ ਵਜ੍ਹਾ ਕਿਉਂ ਰਿਹਾ ਬਿਕਰਮ ਮਜੀਠੀਆ ਸੀ, ਕਿਸ ਲਈ ਕਿਉਂ ਜਾ ਰਹੇ ਹੋ ਤੁਸੀਂ?
ਜੋ ਰਸਤੇ ਦੇ ਵਿੱਚ ਸਾਨੂੰ ਕਿਉਂ ਜੀ, ਉਹਨਾਂ ਨੂੰ ਦੇਖੋ ਅਰੈਸਟ ਕੀਤਾ ਝੂਠਾ। ਇਹ ਸਰਕਾਰ, ਕੁੱਤੀ ਸਰਕਾਰ ਨੇ ਕੀ ਕੀਤਾ ਸਾਰੇ ਪੰਜਾਬ ਨੂੰ? ਸਾਰੇ ਤੁਹਾਨੂੰ ਵੀ ਪਤਾ, ਮੀਡੀਆ ਵਾਲਿਆਂ ਨੂੰ ਕਿਹੜਾ ਨਹੀਂ ਪਤਾ ਹੈਗਾ ਕਿੰਨਾ ਪੰਜਾਬ ਦੇ ਵਿੱਚ ਧੱਕਾ ਕਰ ਰਹੇ ਨੇ ਉਹਦੇ ਨਾਲ।
ਪੰਜਾਬ ਦੇ ਵਿੱਚ ਆਪਦੇ ਕੰਮਾਂ ਨੂੰ ਲੁਕਾਉਣ ਲਈ। ਮੇਰਾ ਨਾਮ ਬੇਅੰਤ ਕੌਰ ਖਹਿਰਾ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਬਰਨਾਲੇ ਤੋਂ।
ਹਾਂਜੀ, ਕਾਹਦੇ ਸੰਬੰਧ 'ਚ ਉਹਨੂੰ ਅਰੈਸਟ ਕੀਤਾ ਗਿਆ ਹੈਗਾ?
ਜੀ, ਉਹਨਾਂ ਨੂੰ ਅਰੈਸਟ ਕੀਤਾ ਜਿਹੜਾ ਧੱਕੇਸ਼ਾਹੀ ਹੈ, ਝੂਠੇ ਪਰਚੇ ਨੇ। ਦੇਖੋ, ਜਿਹੜੀ ਸਰਕਾਰ ਆ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਦੇ ਲਈ ਝੂਠੇ ਪਰਚੇ ਕਰ ਰਹੀ ਆ, ਚਾਹੁੰਦੀ ਹੈ ਵੀ ਪੰਜਾਬ ਨੂੰ ਇਸ ਪਾਸੇ ਲਾ ਲਈਏ,
ਪਹਿਲਾਂ ਮੈਨੂੰ ਇੰਜ ਦੱਸਣ ਜੀ, ਪਹਿਲਾਂ ਤਾਂ ਨਸ਼ੇ ਦੇ ਵਿਰੋਧੀ ਕਰਤਾ ਸੀ, ਪਹਿਲਾਂ ਤਾਂ ਨਸ਼ੇ ਦੇ ਵਿਰੋਧੀ ਕਰਤਾ ਸੀ, ਹੁਣ ਕਹਿੰਦੇ ਜੀ ਉਹਦੇ ਕੋਲ ਇੰਨੀ ਜ਼ਿਆਦਾ ਤੇ ਇੰਨੀ ਪ੍ਰਾਪਰਟੀ ਹੈ। ਹੁਣ ਦੱਸਣ ਤਾਂ ਸਹੀ ਹੈ ਕੀ ਨਿਕਲਿਆ। ਪਹਿਲਾਂ ਕੇਜਰੀਵਾਲ ਨੇ ਸਹੁੰ ਉਹਨੇ ਮਾਫੀ ਮੰਗੀ, ਮਜੀਠੀਆ ਸਾਹਿਬ ਤੋਂ। ਹੁਣ ਫੇਰ ਉਹੀ ਲੱਛਣਾਂ ਤੇ ਆ ਗਏ, ਉਹੀ ਕਰਤੂਤਾਂ ਤੇ ਫੇਰ ਆ ਗਈ ਇਹ ਕੁੱਤੀ ਸਰਕਾਰ।
ਮਜੀਠੀਆ ਪਰਿਵਾਰ ਇੱਕ ਰਾਜਾ ਪਰਿਵਾਰ ਹੈ ਜੀ, ਜੱਦੀ ਜਾਇਦਾਦ ਬਹੁਤ ਹੈ, ਉਹਨਾਂ ਨੂੰ ਕੀ ਜਾਇਦਾਦ ਬਣਾਉਣ ਦੀ ਲੋੜ ਹੈ?
ਜੇ ਉਹ ਇਮਾਨਦਾਰ ਨੇ ਜੀ, ਸਹੀ ਨੇ, ਫਿਰ ਤੁਹਾਨੂੰ ਕਾਹਦਾ ਡਰ ਆ ਉਸ ਚੀਜ਼ ਨੂੰ ਅਗਰ ਗੱਲ ਕਰੀਏ?
ਹੈਲੋ ਹੈਲੋ, ਸਾਨੂੰ ਇੱਥੇ ਹੀ ਰੋਕ ਲਿਆ ਜੀ, ਨਹੀਂ ਤਾਂ ਬੱਚੇ
ਨਹੀਂ, ਸਾਨੂੰ ਕੋਈ ਡਰ ਨਹੀਂ, ਅਸੀਂ ਉਹਨਾਂ ਦੇ ਹੱਕ 'ਚ ਤਾਂ ਜਾ ਸਕਦੇ ਹਾਂ ਨਾ।
ਲੈ ਕੇ ਚੱਲੇ ਨੇ ਜੀ ਉੱਥੇ।
ਪੰਜਾਬ 'ਚ ਤਾਂ ਪੰਜਾਬ ਹੱਕਾਂ ਦੇ ਲਈ ਬੋਲਦਾ ਆ, ਅਸੀਂ ਹੱਕ ਲਈ ਬੋਲਦੇ ਆ, ਸੱਚ ਲਈ ਬੋਲਦੇ ਆ, ਪਰ ਅੱਜ ਸੱਚ ਦੀ ਜਿਹੜੀ ਆਵਾਜ਼ ਆ ਉਹ ਬੰਦ ਕੀਤੀ ਜਾ ਰਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਪਹਿਲਾਂ ਵੀ ਸਰਕਾਰ ਅਕਾਲੀ ਦਲ ਦੀ ਵੀ ਰਹੀ ਹੈ, ਕਦੇ ਕਿਸੇ ਨੂੰ ਰੋਕਿਆ ਤਾਂ ਨਹੀਂ।
ਨਾ ਜੀ ਨਾ, ਕੋਈ ਨਹੀਂ।
ਕਾਂਗਰਸ ਦੀ ਸਰਕਾਰ ਰਹੀ ਹੈ, ਕਿਸੇ ਨੂੰ ਰੋਕਿਆ ਤਾਂ ਨਹੀਂ, ਪਰ ਹੁਣ ਤਾਂ ਸਾਡੀ ਆਵਾਜ਼ ਹੀ ਬੰਦ ਕਰ ਦਿੱਤੀ। ਦੇਖੋ ਤੁਸੀਂ, ਅਸੀਂ ਚਾਰ ਲੇਡੀਜ਼ ਹੈ, ਕਿੰਨੀ ਪੁਲਿਸ ਲਾਈ ਹੋਈ ਹੈ, ਕਿਉਂ ਰੋਕਿਆ ਜਾ ਰਿਹਾ? ਜੇ ਭਗਵੰਤ ਮਾਨ ਸਹੀ ਹੈ,
ਦੇਖੋ, ਪਹਿਲਾਂ ਮੇਰੀ ਗੱਲ ਸੁਣੋ ਜੀ, ਲੇਡੀਜ਼ ਦੱਸੋ ਕੀ ਕਰਦੀ ਹੈ? ਧੱਕਾ ਕਰਦੀ ਹੈ ਕੋਈ?
ਜੇ
ਸਾਡੇ ਨਾਲ ਧੱਕਾ ਹੋ ਰਿਹਾ। ਦੇਖੋ, ਸਾਨੂੰ ਆ ਸੜਕਾਂ ਤੇ ਬਿਠਾ ਰੱਖਿਆ ਇਹਨਾਂ ਨੇ, ਰੋਕਿਆ।
ਭਗਵੰਤ ਮਾਨ ਸਹੀ ਹੈ।
ਦੂਰ ਹੈ, ਮੈਂ ਪਟਿਆਲਾ, ਪਟਿਆਲਾ ਤੋਂ ਮੋਹਾਲੀ ਆਪਣੇ ਨਿੱਜੀ ਕੰਮ ਜਾ ਰਿਹਾ ਸੀ।
ਕੀ ਕੀ ਹੋਇਆ ਇੱਥੇ, ਕਿਵੇਂ?
ਇੱਥੇ ਪੁਲਿਸ ਨੇ ਰੋਕਿਆ ਮੈਨੂੰ, ਮੇਰੇ ਕਾਗਜ਼ ਚੈੱਕ ਕੀਤੇ ਨੇ ਤੇ ਹੁਣ ਮੈਨੂੰ ਕਹਿੰਦੇ ਨੇ ਵੀ 2 ਮਿੰਟ ਰੁਕ ਜਾਓ। ਮੈਨੂੰ ਨਹੀਂ ਸਮਝ ਆ ਰਹੀ ਵੀ ਸਾਨੂੰ ਕਿਉਂ ਰੋਕਿਆ ਜਾ ਰਿਹਾ ਹੈ। ਦੇਖੋ, ਸਰਕਾਰ ਹੈ, ਸਰਕਾਰ ਨੂੰ ਜਿਹੜੇ ਕਰਨੇ ਵਾਲੇ ਕੰਮ ਕਰਨ ਚਾਹੀਦੇ ਨੇ ਉਹ ਤਾਂ ਕਰ ਨਹੀਂ ਰਹੇ। ਇਹ ਇੱਕ ਧੱਕਾਸ਼ਾਹੀ ਹੈ। ਪਰ ਇਹ ਮੈਂ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ ਵੀ ਇਹ ਪੁਲਿਸ ਤੋਂ ਜਿਹੜੇ ਕੰਮ ਲੈਣ ਵਾਲੇ ਨੇ ਨਾ, ਤੁਸੀਂ ਉਹ ਲਓ। ਐਂ ਤੁਸੀਂ ਰੋਕ ਕੇ ਸਾਨੂੰ ਰਸਤਿਆਂ 'ਚੋਂ ਜਾਣ ਤੋਂ ਫਿਰ ਕੀ ਇਹਦੇ ਨਾਲ ਕੀ ਸਿੱਧ ਕਰਦੇ ਹੋ? ਲੋਕਾਂ ਨੂੰ ਪਤਾ ਹੈ ਇਹ ਧੱਕਾ ਹੋ ਰਿਹਾ ਹੈ, ਠੀਕ ਹੈ। ਖਾਸ ਕਰਕੇ ਸਾਨੂੰ ਚੁਣ ਚੁਣ ਕੇ ਰੋਕਿਆ ਜਾ ਰਿਹਾ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ, ਅਸੀਂ ਮੋਹਾਲੀ ਨਾ ਪਹੁੰਚ ਸਕੀਏ। ਪਰ ਦੇਖੋ, ਜਿਹੜੀ ਗੱਲ ਸੱਚ ਹੈ ਉਹ ਤਾਂ ਸੱਚ ਹੈ। ਝੂਠਾ ਪਰਚਾ ਦਿੱਤਾ ਜਾ ਰਿਹਾ, ਧੱਕਾਸ਼ਾਹੀ ਹੋ ਰਹੀ ਹੈ। ਪੰਜਾਬ ਤੇ ਅੱਜ ਕਿਸੇ ਦਾ ਕੰਟਰੋਲ ਨਹੀਂ।
ਕਿਸ ਤੇ ਦਿੱਤਾ ਜਾ ਰਿਹਾ?
ਬਿਕਰਮ ਜੀ ਤੇ, ਬਿਕਰਮ ਮਜੀਠੀਆ ਜੀ ਤੇ। ਬਿਲਕੁਲ ਉਹਨਾਂ ਨੂੰ ਬਿਲਕੁਲ ਇੱਕ ਵੀ ਸਬੂਤ ਨਾ ਉਹਨਾਂ ਦੇ ਪਹਿਲੇ ਪਰਚੇ ਤੋਂ ਮਿਲਿਆ, ਨਾ ਇਹਨਾਂ ਤੇ ਕੋਈ ਹੁਣ ਸਾਬਤ ਹੋਣਾ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜਾ ਪੁਲਿਸ ਨੂੰ ਆਪਦੇ ਜੋ ਇਹਨਾਂ ਦੀ ਡਿਊਟੀ ਹੈ ਉਹਦਾ ਕੰਮ ਕਰਨ ਦਿਓ। ਇਹ ਨਹੀਂ ਤੁਸੀਂ ਇਹ ਸਾਨੂੰ ਤੁਸੀਂ ਰੋਕ ਰਹੇ ਹੋ ਜਾਂ ਸਾਨੂੰ ਆਪਦੇ ਕੰਮਾਂ ਤੇ ਜਾਣ ਤੋਂ ਰੋਕ ਰਹੇ ਹੋ। ਇਹ ਵਧੀਆ ਗੱਲ। ਪ੍ਰਸ਼ਾਸਨ ਵੱਲੋਂ ਹਜੇ ਤਾਂ ਕੁਝ ਨਹੀਂ ਕਿਹਾ ਗਿਆ, ਸਾਨੂੰ ਰੋਕਿਆ ਗਿਆ, ਕੋਈ ਸਾਡੇ ਨਾਲ ਕੋਈ ਉਹ ਨਹੀਂ ਕੀਤਾ ਗਿਆ।
ਚਲੋ ਆਜੋ ਜੀ, ਆਜੋ, ਛਾਜ ਕਰਦੇ ਆ ਇੱਧਰ,
ਸਾਡੇ ਕਾਗਜ਼ ਪੱਤਰ ਲਿੱਤੇ ਗਏ ਨੇ, ਹੁਣ ਪੁੱਛਦੇ ਕੀ ਕਹਿੰਦੇ ਨੇ।
ਆਜੋ।
ਹਾਂਜੀ।